"ਹਾਂਜੀ, ਕੀ ਬਣਿਆ?" "ਕੁਝ ਨਹੀਂ।" "ਓਹੋ ਬਿੱਲੇ, ਤੇਰਾ ਕੁਝ ਨਹੀਂ ਹੋ ਸਕਦਾ।" ਪ੍ਰੀਤ ਨੇ ਆਪਣਾ ਪੈਰ ਪੂਰੇ ਜ਼ੋਰ ਨਾਲ ਧਰਤੀ 'ਤੇ ਮਾਰਿਆ। "ਤੂੰ ਕੁਝ ਕਰ ਈ ਨਹੀਂ ਸਕਦਾ। ਪਤਾ ਨਹੀਂ ਤੂੰ ਇੰਨਾ ਡਰਪੋਕ ਕਾਹਤੋਂ ਏਂ? 6 ਮਹੀਨੇ ਹੋ ਗਏ ਤੈਨੂੰ ਲਾਰੇ ਲਾਉਂਦੇ ਨੂੰ। ਅਗਲਿਆਂ ਨੇ ਮੈਨੂੰ ਵਿਆਹ ਕੇ ਤੋਰ ਦੇਣਾ, ਫੇਰ ਝਾਕੀ ਜਾਈਂ ਤਾਂਹ-ਠਾਂਹ।" "ਪ੍ਰੀਤ ਯਾਰ, ਤੇਰੇ ਪਿੰਡ 'ਚ ਕੋਈ ਜਾਣ ਪਛਾਣ ਈ ਨਹੀਂ ਲੱਭਦੀ। ਹੁਣ ਸਿੱਧਾ ਹੀ ਤੇਰੇ ਘਰ ਚਲੇ ਜਾਵਾਂ?" "ਮੈਨੂੰ ਨਹੀਂ ਪਤਾ, ਪਰ ਮੈਂ ਤੈਨੂੰ ਦੱਸਤਾ ਕਿ ਹੁਣ ਬੱਸ ਇੱਕ ਮਹੀਨਾ ਹੀ ਐ ਸਾਡੇ ਕੋਲ। ਤਾਇਆ ਰੋਜ਼ ਡੈਡੀ ਕੋਲ ਆਉਂਦਾ, ਕਿਸੇ ਕੈਨੇਡਾ ਦੇ ਮੁੰਡੇ ਦੀਆਂ ਗੱਲਾਂ ਕਰਦਾ।" "ਓਹੋ ਯਾਰ, ਤੂੰ ਮੂਡ ਨਾ ਖ਼ਰਾਬ ਕਰ। ਮੈਂ ਅੱਜ ਮਾਮੇ ਕੋਲ ਜਾਨਾਂ, ਉਹਦੇ ਨਾਲ ਮੇਰੀ ਸਾਰੀ ਗੱਲ ਖੁੱਲ੍ਹੀ ਐ। ਉਹਨੂੰ ਕਹੂੰ, ਆਪੇ ਲਾਊ ਕੋਈ ਸਕੀਮ। ਉਹ ਵੀ ਪੁਰਾਣਾ ਖਿਡਾਰੀ ਐ। ਤੂੰ ਫ਼ਿਕਰ ਨਾ ਕਰ। ਸੋਮਵਾਰ ਨੂੰ ਕੋਈ ਖੁਸ਼ਖ਼ਬਰੀ ਲੈ ਕੇ ਹੀ ਆਊਂ।" "ਚੱਲ, ਇਹ ਵੀ ਦੇਖ ਲੈਂਦੇ ਆਂ ਸੋਮਵਾਰ 'ਚ ਕਿਹੜਾ ਗੋਡੇ ਐ।" "ਪਰਸੋਂ ਨੂੰ ਸੋਮਵਾਰ ਐ।" "ਪਰ ਹੁਣ ਮੈਨੂੰ ਤੇਰੀ ਕਿਸੇ ਗੱਲ ਦਾ ਵੀ ਯਕੀਨ ਨਹੀਂ ਆਉਂਦਾ।" "ਤੂੰ ਦੇਖਦੀ ਜਾਈਂ, ਐਤਕੀਂ ਜੱਟ ਪੂਰੀ ਪਾ ਕੇ ਹੀ ਦਮ ਲਊ। ਚੱਲ ਦੇਖ ਲੈਂਦੇ ਆਂ। ਮੇਰੀ ਬੱਸ ਆ ਗਈ, ਜੇ ਜਾਣਾ ਨਾਲ ਤਾਂ ਦੇਖ ਲੈ।" "ਨਹੀਂ ਯਾਰ, ਅੱਜ ਨਹੀਂ, ਅੱਜ ਮਾਮੇ ਕੋਲ ਜਾਣਾ ਹੈ।" "ਚੰਗਾ, ਠੀਕ ਐ ਫਿਰ, ਡਰਪੋਕ ਜਿਹਾ।" ਡਰਪੋਕ ਸ਼ਬਦ ਜਿਵੇਂ ਬਿੱਲੇ ਦੇ ਦਿਲ 'ਤੇ ਹੀ ਲਿਖਿਆ ਗਿਆ ਹੋਵੇ। ਪ੍ਰੀਤ ਬਿੱਲੇ ਦੇ ਨਾਲ ਹੀ ਪੜ੍ਹਦੀ ਸੀ ਗੌਰਮਿੰਟ ਕਾਲਜ। ਰੱਜ ਕੇ ਸੋਹਣੀ ਸੁਨੱਖੀ, ਪਰ ਸੁਭਾਅ 'ਚ ਥੋੜ੍ਹੀ ਗਰਮ ਸੀ। ਪਹਿਲੀ ਤੱਕਣੀ 'ਚ ਹੀ ਬਿੱਲਾ ਉਹਦਾ ਮੁਰੀਦ ਹੋ ਗਿਆ ਸੀ। ਪ੍ਰੀਤ ਨੇ ਇੱਕੋ ਸ਼ਰਤ 'ਤੇ, ਜੇ ਵਿਆਹ ਕਰਾਏਗਾ ਤਾਂ ਠੀਕ ਐ, ਨਹੀਂ ਕੋਈ ਫਰੈਂਡਸ਼ਿਪ ਨਹੀਂ ਕਰਨੀ। ਬਿੱਲੇ ਨੂੰ ਤਾਂ ਹਰ ਸ਼ਰਤ ਮਨਜ਼ੂਰ ਸੀ। ਅੱਜ ਕੋਈ ਨਾ ਕੋਈ ਸਿਰਾ ਕਰਨਾ ਹੀ ਪੈਣਾ ਹੈ। ਗੱਲ ਪ੍ਰੀਤ ਦੀ ਵੀ ਠੀਕ ਐ, ਬਾਅਦ 'ਚ ਪਛਤਾਉਣ ਦਾ ਕੀ ਫ਼ਾਇਦਾ। "ਹੋਰ ਫੇਰ ਭਾਣਜਿਆ, ਪੈੱਗ ਲਾਉਣਾ ਕਿ ਰੋਟੀ ਖਾਣੀ ਐ?" "ਨਹੀਂ ਮਾਮਾ ਜੀ, ਰੋਟੀ ਹੀ ਖਾਣੀ ਐ। ਨਾਲੇ ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਐ।" "ਤੁਸੀਂ ਵੀ ਹਿਸਾਬ ਦੀ ਹੀ ਪੀਓ।" "ਠੀਕ ਐ, ਮੈਂ ਤਾਂ ਹਿਸਾਬ ਦੀ ਹੀ ਪੀਨਾਂ। ਤੂੰ ਦੱਸ, ਕੀ ਮਸਲਾ ਐ?" "ਮਸਲਾ ਤਾਂ ਮਾਮਾ ਜੀ ਕਾਫ਼ੀ ਗੰਭੀਰ ਐ। ਮੇਰਾ ਇੱਕ ਕੁੜੀ ਨਾਲ ਚੱਕਰ ਐ। ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਨਾ, ਕੋਈ ਵਿਚੋਲਾ ਪਾਉਣਾ ਬੱਸ।" "ਓ ਤੇਰੀ, ਘਰੇ ਪਤਾ ਤੇਰੇ ਹੋਰ ਨਾ ਕਿਸੇ ਨੂੰ?"
ਭਾਜੀ ਹੋਰਾਂ ਤੋਂ ਛਿੱਤਰ ਪਰੇਡ ਨਾ ਕਰਾ ਲਈਂ। ਉਹਨਾਂ ਨੂੰ ਸਭ ਪਤਾ, ਤੁਸੀਂ ਫਿਕਰ ਨਾ ਕਰੋ। ਤੁਸੀਂ ਬੱਸ ਕੋਈ ਸਕੀਮ ਲਾਓ। ਚੱਲ ਦੱਸ ਫੇਰ ਕਿਹੜਾ ਪਿੰਡ ਐ? ਮਾਮਾ ਜੀ, ਸ਼ੇਰਪੁਰ ਐ ਤੇ ਉਹਦੇ ਪਿਓ ਦਾ ਨਾਂ ਜਗਮੇਲ ਸਿੰਘ ਐ। ਦੋ ਭੈਣਾਂ ਈ ਨੇ। ਸ਼ੇਰਪੁਰ ਦਾ ਤਾਂ ਇੱਕ ਪੁਰਾਣਾ ਮਿੱਤਰ ਐ ਮੇਰਾ, ਗੁਰਮੇਲ। ਮੇਰੇ ਨਾਲ ਜਰਮਨ ਵਿੱਚ ਹੁੰਦਾ ਸੀ। ਅਸੀਂ ਇਕੱਠੇ ਈ ਵਾਪਸ ਆਏ ਸੀ। ਚੱਲ ਸਵੇਰੇ ਉਹਦੇ ਕੋਲ ਚੱਲਦੇ ਆਂ। ਬਣਦੇ ਆਂ ਫਿਰ ਵਿਚੋਲੇ ਤੇਰੇ। ਅਗਲੇ ਦਿਨ ਉਹ ਬੱਲੇ ਗੁਰਮੇਲ ਸਿਆਂ, ਘਰੇ ਈ ਐਂ? ਓ ਬਾਈ ਮਨਜੀਤ, ਕੀ ਹਾਲ ਐ? ਆ ਜਾ, ਲੰਘ ਆਓ। ਹੋਰ ਸੁਣਾ, ਕੀ ਹਾਲ ਚਾਲ ਐ? ਨਾਲੇ ਅੱਜ ਕਿੱਧਰ ਐ, ਸੁੱਖ ਤਾਂ ਹੈ? ਉਹ ਸੁੱਖ ਈ ਐ, ਮੈਂ ਤਾਂ ਤੇਰੇ ਕੋਲ ਇੱਕ ਕੰਮ ਆਇਆਂ ਯਾਰ। ਆ ਜਾ ਅੰਦਰ, ਬਹਿ ਕੇ ਗੱਲ ਕਰਦੇ ਆਂ। ਹਾਂ, ਹੁਣ ਦੱਸ ਕੀ ਚੱਕਰ ਐ? ਉਹ ਆਹ ਭਾਣਜਾ ਮੇਰਾ, ਇਹਦਾ ਪੰਗਾ ਮੇਰੇ ਯਾਰ, ਤੇਰੇ ਪਿੰਡ ਦੀ ਕੁੜੀ। ਗੁਰਮੇਲ ਨੇ ਉੱਠ ਕੇ ਬੈਠਕ ਦਾ ਬੂਹਾ ਭੇੜ ਦਿੱਤਾ। ਕੀ ਨਾਂ ਐ ਕਾਕਾ ਉਹਦਾ? ਜੀ ਪ੍ਰੀਤ, ਗੌਰਮਿੰਟ ਕਾਲਜ 'ਚ ਪੜ੍ਹਦੀ ਐ। ਹਾਂਜੀ। ਮਨਜੀਤ, ਯਾਰ ਉਹ ਤਾਂ ਮੇਰੀ ਹੀ ਭਤੀਜੀ ਐ। ਉਹ ਤਾਂ ਇਹੋ ਜਿਹੀ ਐ, ਹੈ ਨਹੀਂ, ਮੈਂ ਹੁਣੇ ਬੁਲਾ ਕੇ ਪੁੱਛਦਾ। ਛਿੰਦੋ, ਛਿੰਦੋ! ਉਹ ਪ੍ਰੀਤ ਨੂੰ ਬੁਲਾ ਕੇ ਲਿਆਈ। ਗੁਰਮੇਲ, ਕੋਈ ਨਾ, ਤੂੰ ਗੁੱਸਾ ਨਾ ਕਰ ਯਾਰ, ਐਵੇਂ ਨਾ ਕੋਈ ਝੱਜੂ ਪਾ। ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਮੈਂ ਤਾਂ ਤੇਰੇ ਆਹ ਆਸ਼ਕ ਦਾ ਭੁਲੇਖਾ ਦੂਰ ਕਰਨਾ ਹੈ। ਇੰਨੇ ਨੂੰ ਪ੍ਰੀਤ ਆ ਗਈ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਤਾਇਆ ਜੀ। ਪ੍ਰੀਤ, ਪ੍ਰੀਤ, ਤੂੰ ਆਹ ਮੁੰਡੇ ਨੂੰ ਜਾਣਦੀ ਐ ਭਲਾ? ਪ੍ਰੀਤ ਇੰਨੀ ਡਰੀ ਹੋਈ ਸੀ ਕਿ ਉਹਨੇ ਮੇਰੇ ਵੱਲ ਵੇਖਿਆ ਹੀ ਨਹੀਂ ਤੇ ਝੱਟ ਦੇਣੇ ਬੋਲੀ, ਨਹੀਂ ਤਾਇਆ ਜੀ। ਪ੍ਰੀਤ, ਮੈਂ ਬਿੱਲਾ। ਪਰ ਪ੍ਰੀਤ ਕੁਝ ਵੀ ਨਾ ਬੋਲੀ। ਲੈ ਬਈ ਮਨਜੀਤ, ਹੁਣ ਦੱਸ, ਇਹਨੂੰ ਸਮਝਾ ਕਿ ਐਵੇਂ ਨਹੀਂ ਕਿਸੇ ਕੁੜੀ ਨੂੰ, ਨਾਲੇ ਇਹਦਾ ਤਾਂ ਆਪਾਂ ਰਿਸ਼ਤਾ ਕੈਨੇਡਾ ਵਾਲੇ ਮੁੰਡੇ ਨਾਲ ਪੱਕਾ ਕਰਤਾ। ਪ੍ਰੀਤ, ਚੱਲ ਪੁੱਤ, ਤੂੰ ਘਰੇ ਐਂ? ਹਾਂ, ਨਾਲੇ ਕੋਈ ਲੋੜ ਨਹੀਂ ਕਾਲਜ ਜਾਣ ਦੀ। ਮੈਂ ਆਉਣਾ ਉੱਧਰ, ਕਰਦਾ ਤੇਰੇ ਡੈਡੀ ਨਾਲ ਗੱਲ। ਮਾਮੇ ਨੇ ਮੈਨੂੰ ਬਸ ਇੰਨਾ ਹੀ ਕਿਹਾ, ਕੰਜਰਾ, ਤੂੰ ਤਾਂ ਮੇਰੀ ਵੀ ਬੇਇੱਜ਼ਤੀ ਕਰਾਤੀ। ਮੈਂ ਮਾਮਾ ਜੀ ਦੇ ਨਾਲ ਸਕੂਟਰ ਤੇ ਬੈਠਾ ਸੋਚ ਰਿਹਾ ਸੀ ਕਿ ਹੁਣ ਡਰਪੋਕ ਕੌਣ ਹੈ, ਜਾਂ ਮੈਂ ਜਾਂ ਉਹ ਕੁੜੀ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਅੰਤ ਤੱਕ ਸੁਣਨ ਲਈ ਧੰਨਵਾਦ।